ਸਾਰੇ ਅਧਿਆਪਕ ਸਾਥੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਤਿੰਦਰ ਲਾਲ, ਜੋ ਕਿ ਰਿਟਾਇਰਡ NPS ਅਧਿਆਪਕ, ਤੇ ਮੇਰੀ ਭਰਤੀ ਜਿਹੜੀ ਹੈ 2008 ਵਿੱਚ ਹੋਈ ਸੀ। ਰਿਟਾਇਰਮੈਂਟ ਮੇਰੀ ਜਿਹੜੀ ਹੈ 31 ਮਾਰਚ 2020 ਨੂੰ ਹੋਈ ਤੇ ਮੈਨੂੰ ਜਿਹੜੀ ਹੈ ਕੋਈ ਪੈਨਸ਼ਨ ਨਹੀਂ ਹੈਗੀ। ਇਹਦਾ ਕਾਰਨ ਕੀ ਹੈ? ਉਹ ਪੈਸੇ ਕੱਟਦੇ ਨੇ 40%। ਮੇਰਾ ਕੱਟਿਆ ਸੀ ਉਹਨਾਂ ਨੇ ਲਗਭਗ 4,65,000। ਉਹਨੂੰ SBI ਦੀ ਜਿਹੜੀ ਹੈ ਲਾਈਫ ਇੰਸ਼ੋਰੈਂਸ ਉਹਦੇ ਚ ਪਾਉਂਦੇ ਨੇ, ਉਹ ਉੱਕਾ ਮੁੱਕਾ 2039 ਰੁਪਏ ਮੈਨੂੰ ਮਿਲਦੇ ਨੇ, ਜਿਹਦੇ ਨਾਲ ਕਿ ਘਰ ਛੱਡੋ, ਦੁੱਧ ਦਾ ਖਰਚਾ ਵੀ ਚਲਾਉਣਾ ਬਹੁਤ ਮੁਸ਼ਕਲ ਹੈ। ਤੇ ਇਹ ਜਿਹੜੇ NPS ਵਾਲੇ ਰਿਟਾਇਰ ਹੋਏ ਨੇ, ਮੈਂ ਆਪਣਾ ਬਹੁਤ ਮੁਸ਼ਕਲ ਦੇ ਨਾਲ ਮੈਂ ਆਪਣਾ ਗੁਜ਼ਾਰਾ ਕਰ ਰਿਹਾ ਹਾਂ। ਪਿੱਛੇ ਜਿਹੇ ਮੇਰਾ ਐਕਸੀਡੈਂਟ ਹੋ ਗਿਆ ਸੀਗਾ ਤੇ ਜਿਹਦੇ ਵਿੱਚ ਮੇਰਾ ਬਹੁਤ ਪੈਸਾ ਲੱਗਿਆ, ਲੇਕਿਨ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਅਧਿਆਪਕ ਸਾਥੀਆਂ ਦਾ ਕਿ ਮੇਰਾ ਟੋਟਲ ਖਰਚਾ ਉਹਨਾਂ ਨੇ ਕੀਤਾ, ਮੇਰੀ ਬਹੁਤ ਸਹਾਇਤਾ ਕੀਤੀ। ਪਰ ਇੱਥੇ ਵਰਣਨਯੋਗ ਹੈ ਕਿ NPS ਜਿਹੜੇ ਜਿਹੜੇ ਮੇਰੀ ਵੀਡੀਓ ਸੁਣ ਰਹੇ ਨੇ, ਉਹ ਧਿਆਨ ਨਾਲ ਸੁਣਨ, ਇਹ ਹਰ ਇੱਕ ਦੇ ਨਾਲ ਆਏਗਾ। You will each and every one will have to face this is situation. ਤੋ ਇਹ ਜਿਹੜੀ ਹੈ, ਇਹ ਹਰ ਇੱਕ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਏਗਾ, ਜਿਵੇਂ ਕਿ ਮੈਂ ਕਰ ਰਿਹਾ। ਇਸ ਵੇਲੇ ਮੇਰੇ ਹਾਲਾਤ ਜਿਹੜੇ ਨੇ ਠੀਕ ਹੈ, ਮੇਰੇ ਅਧਿਆਪਕ ਸਾਥੀਆਂ ਦਾ ਮੈਂ ਰਿਣ ਨਹੀਂ ਦੇ ਸਕਦਾ, ਉਹਨੇ ਮੇਰੀ ਹੈਲਪ ਕੀਤੀ, ਲੇਕਿਨ ਬਹੁਤ ਜ਼ਿਆਦਾ ਟੋਟਲ ਖਰਚਾ ਉਹਨਾਂ ਨੇ ਕੀਤਾ। ਅੱਜ ਵੀ ਮੈਂ ਬਿਲਕੁਲ ਵਿਹਲਾ ਬੈਠਾ, ਕੋਈ ਪੈਨਸ਼ਨ ਨਹੀਂ ਹੈ, ਘਰ ਦੇ ਮੇਰੇ ਬਹੁਤ ਮਾੜੇ ਹਾਲਾਤ ਨੇ। ਪਰ ਯਾਦ ਰੱਖੋ, ਇਹ ਹਰ ਇੱਕ ਨੂੰ ਹੋਏਗਾ, ਹਰ ਇੱਕ ਨੂੰ, ਹਰ ਇੱਕ ਨੂੰ ਇਹ ਜਿਹੜੇ ਨੇ ਭੈੜੇ ਤੋਂ ਭੈੜੇ ਹਾਲਾਤ ਫੇਸ ਕਰਨੇ ਪੈਣਗੇ। ਸੋ ਮੈਂ ਦੁਬਾਰਾ ਫਿਰ ਸਾਰੇ ਅਧਿਆਪਕ ਸਾਥੀਆਂ ਨੂੰ, ਖਾਸ ਤੌਰ ਤੇ NPS ਦੇ ਤਹਿਤ ਕੰਮ ਕਰਦੇ ਮੇਰੇ ਅਧਿਆਪਕ ਸਾਥੀ, ਮੇਰੇ ਬੱਚੇ, ਮੇਰੇ ਭਾਈ ਔਰ ਜਿਹੜੇ ਖਾਸ ਤੌਰ ਤੇ ਰਿਟਾਇਰ ਹੋ ਗਏ ਨੇ, ਉਹ ਆਓ ਆਪਾਂ ਇਹ ਜਿਹੜੀ ਸਰਕਾਰ ਹੈ ਇਹਦੇ ਵਿਰੁੱਧ ਜਿਹੜਾ ਹੈ ਮੁਹਿੰਮ ਚਲਾਈਏ, ਜੋ ਕਿ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਾਰੇ ਦੇਸ਼ ਜ਼ਿਲ੍ਹਾ ਹੈੱਡਕੁਆਟਰ ਤੇ 5 ਸਤੰਬਰ 2025 ਨੂੰ ਅਧਿਆਪਕ ਦਿਵਸ ਦੇ ਮੌਕੇ ਤੇ ਜੋ ਕਿ ਭੁੱਖ ਹੜਤਾਲ ਕੀਤੀ ਜਾ ਰਹੀ ਹੈ, ਉਸ ਵਿੱਚ ਵੱਧ ਤੋਂ ਵੱਧ ਆਪਾਂ ਸ਼ਾਮਲ ਹੋਈਏ ਤੇ ਇਸ